ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ news ਬਿਹਾਈਂਡ news ਪ੍ਰੋਗਰਾਮ। ਕਾਫੀ ਸਾਰੇ ਮੁੱਦੇ ਸਾਹਮਣੇ ਆਏ ਨੇ ਅੱਜ, ਜਿਨ੍ਹਾਂ ਉੱਤੇ ਆਪਾਂ ਗੱਲ ਕਰਾਂਗੇ। ਨਵੀਂ akalidal ਪਾਰਟੀ ਦੇ ਨਵੇਂ ਨਾਮ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਤੇ ਹੋਰ ਵੀ ਕਈ ਸਾਰੇ ਸਿਆਸੀ ਤੇ ਆਮ ਮੁੱਦੇ ਨੇ, ਜਿਨ੍ਹਾਂ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਤੇ।
ਬੀਬਾ, ਤੁਹਾਡਾ ਵੀ ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਸਭ ਤੋਂ ਪਹਿਲਾ ਸਵਾਲ ਸਰ ਚੱਕਾਂਗੇ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ। ਅੱਜ ਸੁਪਰੀਮੋ ਅਰਵਿੰਦ kejriwal ਤੇ ਸੀਐਮ ਮਾਨ ਵੱਲੋਂ ਜਲੰਧਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਦੂਜੇ ਪੜਾਅ ਦੀ ਸ਼ੁਰੂਆਤ ਹੋ ਚੁੱਕੀ ਹੈ। ਕੀ ਲੱਗਦਾ ਹੈ ਸਰ, ਹੁਣ ਵੀ ਇਸ ਦੂਜੇ ਪੜਾਅ ਰਾਹੀਂ ਹੁਣ ਅੱਗੇ ਜਾ ਕੇ ਹੋਰ ਕਿਹੜੇ ਤਰੀਕੇ ਅਜ਼ਮਾਏ ਜਾ ਸਕਦੇ ਨੇ ਜਿਨ੍ਹਾਂ ਨਾਲ ਨਸ਼ਿਆਂ ਤੇ ਠੱਲ ਪਾਈ ਜਾ ਸਕੇ?
ਦੇਖੋ, ਮੁੱਖ ਮੰਤਰੀ bhagwantmann ਸਰਕਾਰ ਪਿਛਲੇ ਕਾਫੀ ਲੰਬੇ ਅਰਸੇ ਤੋਂ ਲੱਗੀ ਹੈ ਨਸ਼ਿਆਂ ਦੇ ਖਾਤਮੇ ਲਈ, ਯੁੱਧ ਸ਼ੁਰੂ ਕੀਤਾ ਹੋਇਆ ਹੈ। ਹੁਣ ਜੋ ਦੂਜੇ ਪੜਾਅ ਦੀ ਗੱਲ ਕਰਦੇ ਹਾਂ ਤਾਂ aamadmiparty ਦੇ ਸੁਪਰੀਮੋ ਅਰਵਿੰਦ kejriwal ਔਰ ਮੁੱਖ ਮੰਤਰੀ bhagwantmann, ਇਹ ਜੋੜੀ ਪਹਿਲਾਂ ਵੀ ਲਗਾਤਾਰ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਅਗਵਾਈ ਕਰਦੀ ਰਹੀ ਹੈ ਤੇ ਹੁਣ ਵੀ ਇਹ ਜੋੜੀ ਦਾ ਇਹੀ ਸੁਨੇਹਾ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਏਗਾ। ਔਰ ਇਹਦੀ ਦਿਲਚਸਪ ਗੱਲ ਇਹ ਹੈ ਕਿ ਜਿਹੜਾ ਦੂਜਾ ਪੜਾਅ ਸ਼ੁਰੂ ਕੀਤਾ ਗਿਆ, ਉਹਦੇ 'ਚ ਇਹ ਹੈ ਕਿ ਜਿਹੜੇ ਪਹਿਲਾਂ ਕੋਈ ਨੌਜਵਾਨ ਕਿਸੇ ਵੇਲੇ ਨਸ਼ਿਆਂ 'ਚ ਗ੍ਰਸਤ ਰਹੇ, ਨਸ਼ਿਆਂ ਦਾ ਸ਼ਿਕਾਰ ਰਹੇ ਤੇ ਹੁਣ ਉਹ ਨਸ਼ਾ ਛੱਡ ਚੁੱਕੇ ਹੈ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕਰ ਲਈ, ਉਹਨਾਂ ਨੂੰ ਜਾਣੀ ਸੂਰਮੇ ਸ਼ਬਦ ਦਾ ਨਾਂ ਜਿਹੜਾ ਹੈਗਾ ਦਿੱਤਾ ਗਿਆ ਕਿ ਉਹ ਸੂਰਮੇ ਹੈ। ਸੂਰਮਾ ਹੁੰਦਾ ਜਿਹੜਾ ਕਿਸੇ ਵੀ ਯੁੱਧ ਦੇ ਵਿੱਚ ਭਾਗ ਲੈਂਦਾ ਔਰ ਲੜਾਈ ਲੜਦਾ, ਤਾਂ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਲੜਨ ਵਾਲੇ ਉਹਨਾਂ ਨੂੰ ਸੂਰਮਿਆਂ ਦਾ ਨਾਂ ਦਿੱਤਾ ਗਿਆ। ਔਰ ਇਹ ਮੁਹਿੰਮ ਸੁਨੇਹਾ ਜਾਏਗਾ ਪੂਰੇ ਪੰਜਾਬ ਦੇ ਅੰਦਰ ਨੌਜਵਾਨੀ ਦੇ ਵਿੱਚ ਕਿ ਦੇਖੋ, ਜਿਹੜੇ ਇਸ ਕਦਰ ਕਿਸੇ ਵੇਲੇ ਨਸ਼ਿਆਂ 'ਚ ਗਲਤਾਨ ਰਹੇ, ਨਸ਼ਿਆਂ ਦੀ ਲਪੇਟ 'ਚ ਰਹੇ, ਤੇ ਉਹ ਨੌਜਵਾਨ ਆ ਕੇ ਹੁਣ ਸੁਨੇਹਾ ਦੇ ਰਹੇ ਆ ਕਿ ਨਸ਼ਿਆਂ 'ਚ ਕੁਝ ਨਹੀਂ ਰੱਖਿਆ, ਆਪਾਂ ਪੰਜਾਬ ਨੂੰ ਬਚਾਓ, ਆਪਣੀ ਜਵਾਨੀ ਨੂੰ ਬਚਾਓ, ਆਪਣੇ ਭਵਿੱਖ ਨੂੰ ਬਚਾਓ, ਭਵਿੱਖ ਦੀਆਂ ਨਸਲਾਂ ਨੂੰ ਬਚਾਓ। ਇੱਕ ਵੱਡਾ ਸੁਨੇਹਾ ਹੈ, ਦੂਜੇ ਪੜਾਅ ਦੀ ਸ਼ੁਰੂਆਤ ਹੈ ਔਰ ਇਹਦੇ ਲਈ ਪੂਰੇ ਜ਼ੋਰ ਸ਼ੋਰ ਦੇ ਨਾਲ ਜਿੰਨਾ ਦਮਖਮ ਸਰਕਾਰ ਇਸ ਮੁੱਦੇ ਤੇ ਲਗਾ ਸਕਦੀ ਹੈ, ਨਸ਼ਿਆਂ ਵਿਰੁੱਧ ਮੁਹਿੰਮ ਇੱਕ ਕੰਪੇਨ ਦੇ ਤੌਰ ਤੇ। ਦੇਖੋ, ਇੱਕ ਪੜਾਅ ਸੀ ਕਿ ਨਸ਼ਾ ਤਸਕਰਾਂ ਦੇ ਖਿਲਾਫ, ਜਿਹੜੇ ਨਸ਼ਾ ਤਸਕਰੀ ਕਰਦੇ ਸੀ, ਇਸ ਕਾਰੋਬਾਰ 'ਚ ਲੱਗੇ ਸੀ, ਕਿਸੇ ਦੇ ਮਕਾਨ ਢਾਏ ਗਏ, FIRਾਂ ਦਰਜ ਹੋਈਆਂ, ਜੇਲ੍ਹਾਂ 'ਚ ਪਹੁੰਚਾਇਆ ਗਿਆ, ਮੁਕੱਦਮੇ ਚੱਲ ਰਹੇ, ਜ਼ਮੀਨਾਂ ਜਾਇਦਾਦਾਂ ਜ਼ਬਤ ਕੀਤੀਆਂ ਗਈਆਂ। ਇੱਕ ਉਹ ਪੜਾਅ ਸੀ, ਉਹ ਪੜਾਅ ਵੀ ਜਾਰੀ ਹੈ। ਇੱਕ ਦੂਜਾ ਪੜਾਅ ਹੈ ਕਿ ਨਸ਼ਿਆਂ ਦੇ ਖਿਲਾਫ ਇੱਕ ਸੁਨੇਹਾ ਦੇਣ ਦੀ ਗੱਲ ਹੈ। ਇੱਕ ਮੈਂ ਸਮਝਦਾ ਕਿ ਉਸ ਪੜਾਅ ਨਾਲੋਂ ਵੀ ਅਹਿਮ ਪੜਾਅ ਇਸ ਕਰਕੇ ਮੰਨਿਆ ਜਾ ਰਿਹਾ ਹੈ ਕਿਉਂਕਿ ਇਹਦੇ 'ਚ ਅੱਗੇ ਸਮਾਜਿਕ ਰੁਤਬੇ ਨੂੰ ਅਹਿਮੀਅਤ ਦਿੱਤੀ ਗਈ ਹੈ ਜੇ ਜਿਹੜੇ ਨੌਜਵਾਨ ਹੈ, ਜੇ ਨੌਜਵਾਨ ਹੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਣਗੇ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੁਨੇਹਾ ਜਾਏਗਾ ਕਿ ਕਿਸ ਕਦਰ ਜਿਹੜੀ punjabi ਨੂੰ ਕਦੇ ਉੜਤਾ ਜਿਹੜਾ punjab ਦੇ ਨਾਂ ਨਾਲ ਤੁਲਨਾ ਕੀਤੀ ਗਈ, ਕਦੇ ਜਿਹੜਾ ਹੈਗਾ ਕਿਸ ਕਦਰ ਵੀ ਕਿਹਾ ਗਿਆ ਕਿ ਸਮੁੱਚਾ punjab ਹੀ ਨਸ਼ਿਆਂ 'ਚ ਗਲਤਾਨ ਹੈ, ਤੇ ਉਸੇ punjab ਦੇ ਨੌਜਵਾਨ ਜੇ ਸੁਨੇਹਾ ਦੇਣਗੇ ਨਸ਼ਿਆਂ ਦੇ ਖਿਲਾਫ, ਆਪਣੇ ਆਪ 'ਚ ਵੱਡਾ ਸੁਨੇਹਾ ਹੈ।
ਜੀ
ਹੁਣ ਜੇ ਦੇਖਿਆ ਜਾਵੇ ਪਿਛਲੇ ਸਮੇਂ 'ਚ ਮੂੜਾ ਕੱਟਣ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਦੋਂ punjab 'ਚ ਪਿਛਲੇ ਦਿਨਾਂ 'ਚ ਹੜ੍ਹ ਆਏ, ਵੱਡੀ ਨੁਕਸਾਨ ਹੋਇਆ, ਬਹੁਤ ਕੁਝ ਵਾਪਰਿਆ, ਉਸ ਵੇਲੇ ਵੀ ਬਹੁਤ ਸਾਰੀਆਂ ਥਾਵਾਂ ਤੇ ਆਪਾਂ ਦੇਖਿਆ ਜਿੱਥੇ ਕਿਤੇ ਨਦੀਆਂ ਟੁੱਟ ਰਹੀਆਂ ਸੀ, ਨਾਲੇ ਟੁੱਟ ਰਹੇ ਸੀ, ਨਹਿਰਾਂ ਟੁੱਟ ਰਹੀਆਂ ਸੀ, ਜਾਂ ਲੋਕਾਂ ਦੇ ਬਚਾਉਣ ਦਾ ਸਵਾਲ ਸੀ, ਉੱਥੇ ਵੀ punjab ਦੀ ਜਿਹੜੀ ਜਵਾਨੀ ਆ ਉਹਨੇ ਅਹਿਮ ਭੂਮਿਕਾ ਨਿਭਾਈ, ਚਾਹੇ ਲੰਗਰ ਦੀ ਗੱਲ ਕਹਿ ਲਓ, ਚਾਹੇ ਬਚਾਅ ਦੀ ਗੱਲ ਕਹਿ ਲਓ।
ਜੀ
ਤੇ ਉਹੀ ਜਵਾਨੀ ਜੇ ਹੁਣ ਨਸ਼ਿਆਂ ਤੋਂ ਮੁਕਤ ਬਣਾਉਣ ਲਈ punjab ਦੀ ਅਗਵਾਈ ਕਰੇਗੀ, ਸੂਰਮੇ ਤੌਰ ਤੇ ਅੱਗੇ ਆਏਗੀ, ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਸੁਨੇਹਾ ਲਾਜ਼ਮੀ ਤੌਰ ਤੇ ਹੈ। ਇਸ ਸੁਨੇਹੇ ਦਾ ਪੋਜ਼ਿਟਿਵ ਇੰਪੈਕਟ ਸਮੁੱਚੇ punjab 'ਚ ਜਾਏਗਾ ਔਰ ਦੁਨੀਆ ਪਰ ਸੁਨੇਹਾ ਕਿ punjab ਕਿਸ ਕਦਰ, ਕਿਸ ਸ਼ਿੱਦਤ ਦੇ ਨਾਲ ਨਸ਼ਿਆਂ ਦੇ ਵਿਰੁੱਧ ਲੜਾਈ ਲੜ ਰਿਹਾ। ਜੀ
ਜੀ ਜੀ ਅੱਗੇ ਵਧਦੇ ਹਾਂ ਸਿੱਧੂ ਸਾਹਿਬ, ਨਵੇਂ akalidal ਪਾਰਟੀ ਦੀ ਗੱਲ ਕਰਾਂਗੇ। ਇਸ ਪਾਰਟੀ ਨੇ ਹੁਣ ਆਪਦਾ ਇੱਕ ਨਵਾਂ ਨਾਮ ਰਜਿਸਟਰ ਕਰ ਲਿਆ ਹੈ। ਗਿਆਨੀ ਹਰਪ੍ਰੀਤ ਸਿੰਘ ਜੋ ਕਿ ਪ੍ਰਧਾਨ ਨੇ ਇਸ ਪਾਰਟੀ ਦੇ, ਉਹਨਾਂ ਵੱਲੋਂ ਨਵਾਂ ਨਾਮ ਜੋ ਹੈ ਉਹ ਰੱਖਿਆ ਗਿਆ ਹੈ akalidal punjab। ਕੀ ਲੱਗਦਾ ਹੈ ਸਰ ਵੀ ਨਵੇਂ ਨਾਮ ਦੇ ਨਾਲ ਹੋਰ ਕੀ ਨਵੀਂ ਉਮੀਦ ਜੋੜੀ ਜਾ ਸਕਦੀ ਹੈ?
ਦੇਖੋ, ਅਹਿਮ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਪਿਛਲੇ ਕਾਫੀ ਲੰਬੇ ਅਰਸੇ ਤੋਂ ਸ਼੍ਰੋਮਣੀ akalidal ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਹੋਣੀ ਕਰ ਰਹੇ ਹੈ, ਤੇ ਦੂਜਾ ਧੜਾ ਜਿਹੜਾ ਉਹਨਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਪੁਨਰ ਸੁਰਜੀਤੀ akalidal ਕਾਇਮ ਕੀਤਾ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਕਰ ਰਹੇ ਆ।
ਜੀ
ਤੇ ਉਹਨਾਂ ਵੱਲੋਂ ਹੁਣ ਬਕਾਇਦਾ ਐਲਾਨ ਕੀਤਾ ਗਿਆ ਹੈ ਕਿ ਜਿਹੜਾ ਉਹਨਾਂ ਦਾ ਧੜਾ ਹੈ ਉਹਦਾ ਨਾਮ ਹੈਗਾ ਸ਼੍ਰੋਮਣੀ akalidal punjab, ਜਾਣੀ ਇਹਨੂੰ ਰਜਿਸਟਰ ਕਰਵਾਇਆ ਜਾਏਗਾ।
ਜੀ
ਅੱਜ ਐਲਾਨ ਕਰ ਦਿੱਤਾ ਗਿਆ ਕਿ ਹੁਣ ਸ਼੍ਰੋਮਣੀ akalidal punjab ਦੇ ਨਾਂ ਨਾਲ ਜਿਹੜਾ ਹੈਗਾ ਨਵਾਂ akalidal ਜਾਣਿਆ ਜਾਏਗਾ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਹੇ। ਬਕਾਇਦਾ ਮੀਡੀਆ ਦੇ ਅੰਦਰ ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ ਕਿ ਇਸ ਧੜੇ ਦੇ ਕਦਾਵਰ ਆਗੂ ਸਾਬਕਾ ਪਾਰਲੀਮੈਂਟ ਮੈਂਬਰ ਵੀ ਰਹੇ ਹੈ, ਕੈਬਨਿਟ ਮੰਤਰੀ ਵੀ ਰਹੇ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਐਲਾਨ ਕੀਤਾ ਹੈ ਕਿ ਵੀ ਹੁਣ ਜਿਹੜੀ ਪਾਰਟੀ ਹੈਗੀ ਹੈ ਇਸ ਨਾਂ ਹੇਠਾਂ ਰਜਿਸਟਰ ਹੋਏਗੀ।
ਜੀ
ਔਰ ਫਿਰ ਅੱਗੇ ਗੱਲ ਹੁੰਦੀ ਹੈ ਚੋਣ ਕਮਿਸ਼ਨ ਦੀ ਕਿ ਜਦੋਂ ਇਲੈਕਸ਼ਨ ਆ ਰਹੀ ਹੈ 27 ਚ, ਪਾਰਟੀ ਦਾ ਰਜਿਸਟਰ ਹੋਣਾ ਵੀ ਜ਼ਰੂਰੀ ਸੀ, ਤੇ ਚੋਣ ਨਿਸ਼ਾਨ ਕੀ ਹੋਏਗਾ? ਚੋਣ ਨਿਸ਼ਾਨ ਦੇਖੋ ਦਾ ਫੈਸਲਾ ਤਾਂ ਅੰਤਮ ਤੌਰ ਤੇ ਚੋਣ ਕਮਿਸ਼ਨ ਵੱਲੋਂ ਕੀਤਾ ਜਾਣਾ ਹੁੰਦਾ ਹੈ, ਪਰ ਜਿਹੜਾ ਪਾਰਟੀ ਦਾ ਕਹਿਣਾ ਹੈ, ਪਾਰਟੀ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੇ ਹੋ ਸਕੇ ਤਾਂ ਤੀਰ ਕਮਾਨ ਜਾਂ ਇਸ ਤਰ੍ਹਾਂ ਦਾ ਕੋਈ ਹੋਰ ਚੋਣ ਨਿਸ਼ਾਨ ਜੋ ਵੀ ਚੋਣ ਕਮਿਸ਼ਨ ਵੱਲੋਂ ਮਿਲੇਗਾ, ਪਰ ਤੀਰ ਕਮਾਨ ਦੇ ਤੌਰ ਤੇ ਪਹਿਲ ਪਾਰਟੀ ਵੱਲੋਂ ਹੈ ਕਿ ਇਸ ਚੋਣ ਨਿਸ਼ਾਨ ਨੂੰ ਪਹਿਲ ਦਿੱਤੀ ਜਾਏਗੀ। ਹੁਣ ਇਹਦੇ ਨਾਲ ਇੱਕ ਹੋਰ ਪੋਲੀਟੀਕਲ ਐਂਗਲ ਤੋਂ ਵੀ ਆਪਾਂ ਗੱਲ ਕਰਨੀ ਚਾਹਾਂਗੇ। ਦੇਖੋ, ਜਦੋਂ ਇਹ ਵਿਖਰੇਵੇਂ ਹੋਏ akalidal ਦੇ ਅੰਦਰ ਤਾਂ ਇਹ ਕਾਫੀ ਲੜਾਈ ਚੱਲੀ।
ਜੀ
ਇਹ ਵੀ ਹੋਇਆ ਕਿ ਜਿਹੜਾ ਚੰਡੀਗੜ੍ਹ 'ਚ ਸ਼੍ਰੋਮਣੀ akalidal ਮੁੱਖ ਦਫ਼ਤਰ ਹੈ, ਉਹ ਕਹਿੰਦੇ ਸਾਡਾ ਦਫ਼ਤਰ ਹੈ, ਸੁਖਬੀਰ ਸਿੰਘ ਅਗਵਾਈ ਵਾਲਾ ਜਿਹੜਾ akalidal ਉਹ ਕਹਿੰਦੇ ਦਫ਼ਤਰ ਹੀ ਸਾਡਾ ਹੈ। ਇਸ ਨੂੰ ਲੈ ਕੇ ਫਿਰ ਪਾਰਟੀ ਦੇ ਚੋਣ ਨਿਸ਼ਾਨ ਨੂੰ ਲੈ ਕੇ, ਪਾਰਟੀ ਦੇ ਨਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਵਿਵਾਦ ਜਿਹੜੇ ਹੈਗੇ ਆ ਕਿ ਇਹ ਵੀ ਕਿਹਾ ਗਿਆ ਕਿ ਅਸਲ akalidal ਸਾਡਾ ਹੀ ਹੈ। ਹੁਣ ਜਦੋਂ ਸ਼੍ਰੋਮਣੀ akalidal ਪੰਜਾਬ ਨਾਂ ਰੱਖ ਲਿਆ ਗਿਆ, ਘੱਟੋ ਘੱਟ ਇਹ ਗੱਲ ਤੈਅ ਹੋ ਗਈ ਹੈ ਕਿ ਜਿਹੜਾ ਆਪਸ ਵਿੱਚ ਨਾਂ ਦਾ ਝਗੜਾ ਸੀਗਾ, ਨਾਂ ਨੂੰ ਲੈ ਕੇ ਜਿਹੜੇ ਆਪਸ ਵਿੱਚ ਵਿਵਾਦ ਸੀ, ਉਹ ਵਿਵਾਦ ਖਤਮ ਹੁੰਦਾ ਨਜ਼ਰ ਆ ਰਿਹਾ।
ਜੀ
ਇੱਕ ਸ਼੍ਰੋਮਣੀ akalidal ਜੀ ਦੀ ਅਗਵਾਈ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਕਰ ਰਹੇ ਹੈ ਤੇ ਨਵਾਂ ਜਿਹੜਾ ਰਜਿਸਟਰ ਹੋਣ ਜਾ ਰਿਹਾ ਉਹ ਵੀ ਸ਼੍ਰੋਮਣੀ akalidal ਪੰਜਾਬ, ਉਸ ਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਿਹਾ, ਵੱਖਰੇ ਵੱਖਰੇ ਨਾਂ। ਤੇ ਹੁਣ 27 ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਉਸ ਵੱਲ ਹੀ ਦੋਵੇਂ ਧਿਰਾਂ ਵਧਣਗੀਆਂ। ਹੁਣ ਜਾਣੀ ਫੈਸਲਾ ਕਹਿ ਸਕਦੇ ਹਾਂ ਕਿ ਪੰਜਾਬੀਆਂ ਤੇ ਛੱਡਿਆ ਜਾਏਗਾ। ਕਹਿੰਦੇ ਨਾਂ 'ਚ ਕੀ ਰੱਖਿਆ, ਜਿਵੇਂ ਆਪਾਂ ਕਹਿੰਦੇ ਨੇ ਦਿਲ ਸਾਫ਼ ਹੋਣਾ ਚਾਹੀਦਾ, ਪੰਜਾਬੀਆਂ ਦਾ ਦਿਲ ਕਿੰਨਾ ਕੁ ਜਿੱਦ ਹੈ ਇਹ ਦੇਖਿਆ ਜਾਏਗਾ, ਕਿੰਨਾ ਕੁ ਸਾਫ਼ ਹੈ ਇਹਨਾਂ ਪਾਰਟੀਆਂ ਵਾਸਤੇ। ਕੌਣ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ akalidal ਨੂੰ ਪਹਿਲ ਦੇਗਾ ਤੇ ਕਿਹੜੇ ਪੰਜਾਬੀ ਦੇਣਗੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਸ਼੍ਰੋਮਣੀ akalidal ਪੰਜਾਬ ਨੂੰ। ਸੋ ਅਲਟੀਮੇਟਲੀ ਮਾਮਲਾ ਪੰਜਾਬੀਆਂ ਕੋਲੇ ਆ ਗਿਆ। 27 ਦੀ ਵਿਧਾਨ ਸਭਾ ਦੀ ਚੋਣਾਂ ਨੂੰ ਲੈ ਕੇ ਨਾਂ ਰੱਖ ਲਿਆ ਗਿਆ, ਤੈਅ ਹੋ ਗਿਆ।
ਜੀ
ਹੁਣ ਲੜਾਈ ਦਾ ਮੈਦਾਨ ਬਣੇਗਾ 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ। ਜੀ
ਜੀ। ਅਗਲੇ ਮੁੱਦੇ ਤੇ ਆਉਂਦੀ ਹਾਂ ਸਿੱਧੂ ਸਾਹਿਬ, 328 ਸਰੂਪਾਂ ਦਾ ਮਾਮਲਾ ਜਿਹੜਾ ਹੈ, ਲਾਪਤਾ ਸਰੂਪਾਂ ਦਾ ਮਾਮਲਾ, ਇਸ ਨੂੰ ਲੈ ਕੇ ਜਦ ਸਿੱਟ ਬਿਠਾਈ ਗਈ ਸੀ ਤੇ ਫਿਰ ਸਵਾਲ, ਪ੍ਰੈਸ ਕਾਨਫਰੰਸ ਕੀਤੀ ਗਈ, ਸਵਾਲ ਚੱਕੇ ਗਏ, ਤਾਂ ਉਸ ਤੋਂ ਬਾਅਦ ਆਪਾਂ ਪਹਿਲਾਂ ਵੀ ਚਰਚਾ ਕੀਤੀ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੀਐਮ ਮਾਨ ਨੂੰ ਤਲਬ ਕੀਤਾ ਗਿਆ ਸੀ ਤੇ ਉਹਨਾਂ ਵੱਲੋਂ ਵਾਪਸੀ ਜਵਾਬ ਵੀ ਆ ਗਿਆ ਸੀ ਵੀ ਉਹ ਹਾਜ਼ਰੀ ਭਰਨਗੇ, ਇੱਕ ਨਿਮਾਣੇ ਸਿੱਖ ਦੇ ਤੌਰ ਤੇ ਹਾਜ਼ਰੀ ਭਰਨਗੇ। ਤੇ ਹੁਣ ਇਸ ਜਵਾਬ ਦੇ ਉੱਤੇ ਕਾਫੀ ਲੋਕਾਂ ਵੱਲੋਂ ਜੋ ਹੈ ਗੱਲ ਸਾਹਮਣੇ ਆ ਰਹੀ ਹੈ, ਨਕਾਰਿਆ ਜਾ ਰਿਹਾ ਹੈ ਜਵਾਬ ਵੀ ਨਹੀਂ ਜਾਣਾ ਚਾਹੀਦਾ ਉਹਨਾਂ ਨੂੰ, 15 ਤਰੀਕ ਨੂੰ ਹਾਜ਼ਰ ਨਹੀਂ ਹੋਣਾ ਚਾਹੀਦਾ। ਇਸ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ, ਮੁੱਖ ਮੰਤਰੀ bhagwantmann ਉਹਨਾਂ ਨੇ ਸਾਫ਼ ਇਹ ਗੱਲ ਕਹਿ ਦਿੱਤੀ ਹੈ, ਬਿਆਨ ਦੇ ਦਿੱਤਾ ਹੈ ਕਿ ਮੈਂ ਨਿਮਾਣੇ ਸਿੱਖ ਵਜੋਂ ਨੰਗੇ ਪੈਰੀਂ ਅਕਾਲ ਤਖਤ ਤੇ ਨਤਮਸਤਕ ਹੋਣ ਜਾਵਾਂਗਾ। ਔਰ ਉਸ ਤੋਂ ਬਾਅਦ 'ਚ ਅਕਾਲ ਤਖਤ ਦੇ ਜਥੇਦਾਰ ਵੱਲੋਂ ਜਿਸ ਤਰ੍ਹਾਂ ਦਾ ਸੁਨੇਹਾ ਆਇਆ ਗਿਆ, ਤਲਬ ਕੀਤਾ ਗਿਆ, ਉਹਨਾਂ ਅੱਗੇ ਵੀ ਹਾਜ਼ਰ ਹੋਣਗੇ, ਮੀਟਿੰਗ ਹੋਏਗੀ, ਜੋ ਹੋਏਗਾ ਮੀਟਿੰਗ ਤੋਂ ਬਾਅਦ ਸਾਹਮਣੇ ਆਏਗੀ।
ਜੀ
ਪਰ ਇਹ ਗੱਲ ਤੈਅ ਹੈ ਕਿ ਮੁੱਖ ਮੰਤਰੀ bhagwantmann ਬਕਾਇਦਾ ਅਕਾਲ ਤਖਤ ਦੇ ਜਿਹੜੇ ਜਥੇਦਾਰ ਵੱਲੋਂ ਤਲਬ ਕੀਤਾ ਗਿਆ ਉਹ ਸੱਦੇ ਤੇ ਜਾ ਰਹੇ ਆ। ਦੂਜੀ ਗੱਲ ਜਿਹੜੀ ਹੈਗੀ ਹੈ, ਜਿਸ ਮਾਮਲੇ ਲੈ ਕੇ ਵਿਵਾਦ ਛਿੜਿਆ ਹੈ, ਬੀਇੰਗ ਏ ਜਰਨਲਿਸਟ ਆਪ ਦੇਖ ਰਹੇ ਹਾਂ ਕਿ ਵਿਵਾਦ ਤਾਂ ਜਦ ਤੱਕ ਮੇਰਾ ਖਿਆਲ ਹੈ ਮੁੱਖ ਮੰਤਰੀ bhagwantmann ਪੇਸ਼ ਨਹੀਂ ਹੋ ਜਾਂਦੇ, ਪੇਸ਼ ਹੋਣ ਤੋਂ ਬਾਅਦ ਤੱਕ ਵੀ ਜੇ ਆਪਾਂ ਲਈਏ ਤਾਂ ਵਿਵਾਦ ਖਤਮ ਦਾ ਨਜ਼ਰ ਨਹੀਂ ਆਏਗਾ। ਵੱਖ ਵੱਖ ਪਹਿਲੂ ਹੈ, ਜਿਸ ਵਿਵਾਦ ਦਾ ਜੇ ਆਪਾਂ ਹੁਣ ਜ਼ਿਕਰ ਕਰਦੇ ਹਾਂ ਤਾਂ ਉਸ ਨੂੰ ਲੈ ਕੇ ਇੱਕ ਪਾਸੇ ਦਾ ਸ਼੍ਰੋਮਣੀ akalidal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਧਿਰ ਹੈ, ਦੂਜੇ ਪਾਸੇ ਸਰਕਾਰ ਹੈ ਔਰ aamadmiparty ਦੀ ਸਰਕਾਰ, ਉਹਨਾਂ ਵੱਲੋਂ ਇਹ ਨਜ਼ਰੀਆ ਦਿੱਤਾ ਜਾ ਰਿਹਾ ਕਿ 328 ਸਰੂਪ ਲਾਪਤਾ ਹੋਣ ਦਾ ਮਾਮਲਾ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਹੋਏ ਆ, ਕੋਈ ਛੋਟੀ ਗੱਲ ਨਹੀਂ। ਇਸ ਕਰਕੇ ਇਸ ਮਾਮਲੇ ਦੀ ਜਾਂਚ ਜਿਹੜੀ ਹੈਗੀ ਹੈ ਜਾਰੀ ਰਹੇਗੀ ਤੇ ਰਹਿਣੀ ਚਾਹੀਦੀ ਹੈ।
ਜੀ
ਸਿੱਟ ਬਣੀ ਹੈ, FIR ਦਰਜ ਹੋਈ ਹੈ ਔਰ ਸੰਜੀਦਾ ਮਾਮਲਾ, ਇਸ ਮਾਮਲੇ ਨੂੰ ਇਸ ਤਰੀਕੇ ਨਾਲ ਅਧਵਾਟੇ ਨਹੀਂ ਛੱਡਿਆ ਜਾ ਸਕਦਾ। ਰਹੀ ਗੱਲ SGPC ਦੀ ਤੇ akalidal ਦੀ, ਉਹ ਕਹਿ ਰਹੇ ਕਿ ਜੀ ਇਹ 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਚੱਲਦਿਆਂ ਜਾਣਬੁੱਝ ਕੇ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਮਾਮਲੇ ਨੂੰ ਜਿਹੜਾ ਉਠਾਇਆ ਜਾ ਰਿਹਾ ਤਾਂ ਕਿ ਚੋਣਾਂ 'ਚ ਇਸ ਦਾ ਲਾਹਾ ਲਿਆ ਜਾ ਸਕੇ।
ਜੀ।
ਹੁਣ SGPC ਨੇ ਸਾਫ਼ ਕਿਹਾ, ਅਕਾਲ ਤਖਤ ਦੇ ਜਥੇਦਾਰ ਨੇ ਕਹਿ ਦਿੱਤੀ ਇਹ ਗੱਲ ਕਿ ਦੇਖੋ ਜੀ, ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਿਕਾਰਡ ਜਿਹੜਾ ਹੈਗਾ ਪੁਲਿਸ ਤਲਬ ਨਹੀਂ ਕਰ ਸਕਦੀ, ਜਾਣੀ ਪੁਲਿਸ। ਹੁਣ ਇਹ ਗੱਲ ਸਾਫ਼ ਹੋ ਗਈ ਹੈ, ਦੇਖਿਆ ਜਾਏਗਾ ਕਿ ਸਿੱਟ ਕੀ ਫੈਸਲਾ ਕਰਦੀ ਹੈ। ਸਿੱਟ ਵੱਲੋਂ ਇੱਕ ਤਾਂ ਜਿਹੜਾ ਹੈਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਸਕੱਤਰ ਹੈ ਉਹਨਾਂ ਨੂੰ ਨੋਟਿਸ ਭੇਜਿਆ ਗਿਆ, ਕਿਹਾ ਗਿਆ ਕਿ ਰਿਕਾਰਡ ਜਿਹੜਾ ਮਿਲਣਾ ਚਾਹੀਦਾ, ਉਹਦੇ ਤੋਂ ਜਾਂਚ ਦਾ ਕੰਮ ਰੁਕਿਆ ਪਿਆ, ਰਿਕਾਰਡ ਮਿਲੇਗਾ ਤਾਂ ਜਾਂਚ ਹੋਏਗੀ ਨਾ। ਪਰ ਹੁਣ SGPC ਨੇ ਸਾਫ਼ ਮੀਟਿੰਗ ਕਰਕੇ ਕਹਿਤਾ ਕਿ ਅਕਾਲ ਤਖਤ ਦੇ ਜਥੇਦਾਰ ਨੇ ਆਦੇਸ਼ ਦਿੱਤਾ ਇਸ ਗੱਲ ਦਾ ਕਿ ਪੁਲਿਸ ਨੂੰ ਰਿਕਾਰਡ SGPC ਦਾ ਨਹੀਂ ਦਿੱਤਾ ਜਾ ਸਕਦਾ, ਇਸ ਕਰਕੇ ਨਹੀਂ ਦਿੱਤਾ ਜਾ ਸਕੇਗਾ।
ਜੀ
ਹੁਣ ਗੱਲ ਇੱਥੇ ਖੜੋਤ ਆ ਕੇ ਖੜੀ ਹੋ ਗਈ ਕਿ ਇਸ ਤੋਂ ਨੈਕਸਟ ਸਟੈਪ ਕੀ ਹੋਏਗਾ। ਰਿਕਾਰਡ ਉਹ ਕਹਿੰਦੇ SGPC ਵਾਲੇ ਦੇਣਾ ਨਹੀਂ, ਦਿੱਤਾ ਨਹੀਂ ਜਾ ਸਕਦਾ। ਅਕਾਲ ਤਖਤ ਦੇ ਜਥੇਦਾਰ ਨੇ ਕਹਿਤਾ ਕਿ ਇਸ ਤੋਂ ਬਾਅਦ ਕੋਈ ਅਗਲਾ ਸਟੈਪ ਲਿਆ ਜਾਏਗਾ ਜਾਂ ਨਹੀਂ ਲਿਆ ਜਾਏਗਾ, ਇਹ ਦੇਖਿਆ ਜਾਏਗਾ ਸਿੱਟ ਜਾਂ ਸਰਕਾਰ ਇਸ ਮਾਮਲੇ ਤੇ ਕੀ ਕਾਰਵਾਈ ਕਰਦੀ ਹੈ। ਪਰ ਇੱਕ ਵੱਡਾ ਵਿਵਾਦ ਪੋਲੀਟੀਕਲ ਵੀ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਐਨ ਇਸ ਮੌਕੇ ਦੇ ਉੱਤੇ ਹੀ ਜਿਹੜਾ akalidal ਦੀ ਅਗਵਾਈ sukhbirbadal ਹੋਣੀ ਕਰ ਰਹੇ ਆ, ਉਹਨਾਂ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਗਈ ਹੈ।
ਜੀ
ਉਹ ਕਹਿੰਦੇ ਕਿ ਦੇਖੋ ਜੀ, ਜਿਹੜਾ ਹੈਗਾ ਇਹ ਸਾਰਾ ਮਾਮਲਾ ਪੋਲੀਟੀਕਲ ਹੈ, ਪੋਲੀਟੀਕਲ ਨਜ਼ਰੀਏ ਨਾਲ ਕੀਤਾ ਜਾ ਰਿਹਾ। ਕਹਿੰਦੇ ਕਿਸ ਕਦਰ ਇਸ ਤਰ੍ਹਾਂ ਜਿਹੜਾ ਹੈਗਾ ਕਾਰਵਾਈ ਕੀਤੀ ਜਾ ਸਕਦੀ ਹੈ। ਉਹ ਕਹਿੰਦੇ ਜਿਹੜੇ ਤਿੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਹੋਣ ਦੇ ਮਾਮਲੇ ਜਿਹੜੇ ਦੋਸ਼ੀ ਸੀ, ਉਹਨਾਂ ਚੋਂ ਕਹਿੰਦੇ ਇੱਕ ਜਿਹਦਾ ਨਾਂ ਹੈਗਾ ਉਹਨੂੰ ਤਾਂ ਸਰਕਾਰ ਉਹਦੀ ਪੁਸ਼ਤ ਪਨਾਹੀ ਕਰ ਰਹੀ ਹੈ, ਉਹਨੂੰ ਅਹੁਦੇ ਦੇ ਰਹੀ ਹੈ, ਆਪ 'ਚ ਅਹੁਦਾ ਦਿੱਤਾ ਹੈ।
ਜੀ
ਇਹਦਾ ਜਵਾਬ ਤਾਂ ਖੈਰ ਆਪ ਵਾਲੇ ਦੇਣਗੇ ਕਿੰਨਾ ਸੱਚ ਹੈ ਕਿੰਨਾ ਨਹੀਂ ਸੱਚ। ਪਰ akalidal ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਮੋਰਚਾ ਖੋਲ੍ਹਿਆ ਗਿਆ ਕਿ ਸਰਕਾਰ ਜਾਣ ਬੁੱਝ ਕੇ ਰਾਜਸੀ ਅਗਲੀਆਂ ਚੋਣਾਂ ਦੇ ਮੱਦੇਨਜ਼ਰ ਰਾਹਾ ਲੈਣ ਲਈ ਇਹ ਜਿਹੜੀ ਹੈਗੀ ਹੈ ਸਾਰੀ ਕਾਰਵਾਈ ਇਸ ਤਰ੍ਹਾਂ ਦੀ ਚਲਾਈ ਵੀ ਹੈ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਹੋਣ ਦਾ ਮਾਮਲਾ, ਧਾਰਮਿਕ ਮਾਮਲੇ ਸਿੱਧੇ ਤੌਰ ਤੇ ਦਖਲ। ਹੁਣ akalidal ਨੇ ਵੀ ਇਸ ਗੱਲ ਨੂੰ ਕਹਿਤਾ, ਸਰਕਾਰ ਦਾ ਨਜ਼ਰੀਆ, ਆਪ ਦਾ ਨਜ਼ਰੀਆ ਆਪਾਂ ਸਪਸ਼ਟ ਕਰ ਦਿੱਤਾ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿ ਦਿੱਤਾ ਕਿ ਰਿਕਾਰਡ ਜਿਹੜਾ ਨਹੀਂ ਦਿੱਤਾ ਜਾ ਸਕਦਾ। ਸੋ ਸਥਿਤੀ ਇਸ ਤਰ੍ਹਾਂ ਦੀ ਬਣੀ ਵੀ ਹੈ, ਪਰ ਇਹ ਸਾਰੀਆਂ ਧਿਰਾਂ ਵੱਲੋਂ ਆਪਣਾ ਆਪਣਾ ਬਿਆਨਬਾਜ਼ੀ ਜਾਂ ਸਟੈਂਡ ਲੈਣ ਦੇ ਨਾਲ ਇਹਦਾ ਅਰਥ ਇਹ ਨਹੀਂ ਹੈ ਕਿ ਮਾਮਲਾ ਖਤਮ ਹੈ।
ਮਾਮਲਾ ਬਿਲਕੁਲ ਜਿਵੇਂ 328 ਸਰੂਪਾਂ ਦਾ ਮਾਮਲਾ ਉੱਥੇ ਦਾ ਉੱਥੇ ਸਟੈਂਡ ਕਰ ਰਿਹਾ ਹੈ, ਕਿਉਂਕਿ ਸਿੱਟ ਉਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਘੱਟੋ ਘੱਟ ਤਿੰਨ ਜਿਹੜੇ ਹੈਗੇ ਆ ਸਾਬਕਾ ਜਿਹੜਾ ਐਸਜੀਪੀਸੀ ਦੇ ਅਧਿਕਾਰੀ ਕਹਿ ਲਓ, ਸੰਬੰਧਿਤ ਰਿਕਾਰਡ ਨਾਲ ਆਦਮੀ ਕਹਿ ਲਓ, ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਆ, ਪੁੱਛਗਿੱਛ ਹੋ ਚੁੱਕੀ ਹੈ ਔਰ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਜੀ
ਹੁਣ ਐਸਜੀਪੀਸੀ ਦੇ ਰਿਕਾਰਡ ਦਾ ਮਾਮਲਾ ਦੂਜੇ ਮੁੱਦਿਆਂ ਦਾ ਮਾਮਲਾ ਹੈ, ਪਰ ਇਹ ਮਾਮਲਾ ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਫੇਰ ਵੀ ਅੱਗੇ ਵਧਦਾ ਨਜ਼ਰ ਆ ਰਿਹਾ, ਕਿਉਂਕਿ ਇਹਦੇ ਤੋਂ ਸਥਿਤੀ ਅੱਗੇ ਜਾਏਗੀ। ਹੁਣ ਮੁੱਖ ਮੰਤਰੀ bhagwantmann ਦਾ ਤਾਂ ਜਿੱਥੋਂ ਤੱਕ ਉਹਨਾਂ ਦੇ ਪੇਸ਼ੀ ਦਾ ਸਵਾਲ, ਉਹਨਾਂ ਨੇ ਕਹਿ ਹੀ ਦਿੱਤਾ ਕਿ ਤਲਬ ਕੀਤਾ ਤੇ ਮੈਂ ਉੱਥੇ ਹਾਜ਼ਰ ਹੋਵਾਂਗਾ, ਉਹ ਤੋਂ ਬਾਅਦ ਦੇਖਿਆ ਜਾਏਗਾ। ਪਰ ਰਿਕਾਰਡ ਤਲਬ ਕਰਨ ਦਾ ਮਾਮਲਾ ਇੱਕ ਵੱਖਰਾ ਮੁੱਦਾ, 328 ਸਰੂਪਾਂ ਦਾ ਮਾਮਲਾ ਇੱਕ ਵੱਖਰਾ ਮਾਮਲਾ ਹੈ। ਉਹਦਾ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਸਿੱਧੇ ਤੌਰ ਤੇ ਨਾ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਕੋਈ ਅਜਿਹਾ ਸਵਾਲ ਕੀਤਾ ਤੇ ਨਾ ਹੀ ਕਿਧਰੇ ਮੀਡੀਆ 'ਚ ਇਹੋ ਜਿਹੀ ਚਰਚਾ ਆਈ ਹੈ ਕਿ ਇਸ ਬਾਰੇ ਕਿਹਾ ਗਿਆ। ਹਾਲਾਂਕਿ ਸਪੈਕੂਲੇਸ਼ਨ, ਕਿਆਸ ਰਾਈਆਂ ਇਸ ਤਰ੍ਹਾਂ ਦੀਆਂ ਮੀਡੀਆ 'ਚ ਬਹੁਤ ਵੱਡੀ ਪੱਧਰ ਤੇ ਲੱਗ ਰਹੀਆਂ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਮੁੱਖ ਮੰਤਰੀ ਨੂੰ ਤੁਸੀਂ ਸਮਝਦੇ ਹੋ ਕਿ ਪਤਿਤ ਸਿੱਖ ਹੈ, ਤਾਂ ਫਿਰ ਜੇ ਅਕਾਲ ਤਖਤ ਦੀ ਫਸੀਲ ਤੇ ਨਹੀਂ ਉਹਨਾਂ ਨੂੰ ਬੁਲਾਇਆ ਜਾ ਸਕਦਾ, ਤਾਂ ਫਿਰ ਅਕਾਲ ਤਖਤ ਦੀ ਸਕੱਤਰੇਤ 'ਚ ਕਿਵੇਂ ਬੁਲਾਇਆ ਜਾ ਸਕਦਾ ਹੈ?
ਜੀ।
ਕਿਉਂਕਿ ਇਹਨੂੰ ਕਿਵੇਂ ਵਖਰੇਵਾਂ ਕਰੋਗੇ ਅਕਾਲ ਤਖਤ ਦੀ ਫਸੀਲ ਤੇ ਬੁਲਾਉਣ ਨੂੰ ਜਾਂ ਅਕਾਲ ਤਖਤ ਸਾਹਿਬ ਦੇ ਸਕੱਤਰੇਤ 'ਚ ਬੁਲਾਉਣ ਨੂੰ? ਆਖਰਕਾਰ ਸਿਸਟਮ ਦਾ ਪ੍ਰਬੰਧ ਤਾਂ ਇੱਕੋ ਹੀ ਹੈ ਨਾ। ਸਿਸਟਮ ਦਾ ਸਾਰਾ ਅਕਾਲ ਤਖਤ ਸਾਹਿਬ ਦਾ ਜਥੇਦਾਰ, ਉਹਦੀ ਨਿਗਰਾਨੀ ਹੇਠਾਂ ਮੀਟਿੰਗਾਂ ਵੀ ਉੱਥੇ ਉਹਨਾਂ ਦੀ ਨਿਗਰਾਨੀ ਹੇਠਾਂ ਹੀ ਹੁੰਦੀਆਂ, ਤੇ ਹੁਣ ਵੀ ਜੇ ਤਲਬ ਕੀਤਾ ਗਿਆ ਉਹਨਾਂ ਵੱਲੋਂ ਹੀ ਕੀਤਾ ਗਿਆ, ਕਿਉਂਕਿ ਪਿਛਲੇ ਦਿਨਾਂ, ਪਿਛਲੇ ਸਾਲ ਦੇ ਵਿੱਚ ਜਦੋਂ ਸ਼੍ਰੋਮਣੀ akalidal ਦੇ ਵੱਖ-ਵੱਖ ਆਗੂਆਂ ਨੂੰ ਅਕਾਲ ਤਖਤ ਦੀ ਫਸੀਲ ਤੇ ਸੱਦਾ ਦਿੱਤਾ ਗਿਆ ਸੀਗਾ, ਤਨਖਾਹ ਲਾਈ ਗਈ ਸੀ ਤੇ ਉਹ ਤਨਖਾਹ ਭੁਗਤੀ ਵੀ ਗਈ। ਉਦੋਂ ਦੋ ਤਿੰਨ ਆਗੂਆਂ ਦਾ ਜ਼ਿਕਰ ਕੀਤਾ ਜਾਂਦਾ, ਜਿਨ੍ਹਾਂ 'ਚ ਮਨਪ੍ਰੀਤ ਬਾਦਲ ਹੈ, ਇੱਦਾਂ ਹੀ ਜਿਹੜਾ ਰਾਮੂਵਾਲੀਆ ਇੱਕ ਅੱਧੇ ਆਗੂ ਹੋਰ ਹੈ, ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀ ਕਿ ਪਤਿਤ ਸਿੱਖ ਹੈ, ਇਸ ਕਰਕੇ ਉਹ ਦਾਇਰੇ ਚੋਂ ਬਾਹਰ ਹੈ ਤਾਂ ਉਹਨਾਂ ਨੂੰ ਤਨਖਾਹ ਨਹੀਂ ਲਾਈ ਗਈ ਸੀ।
ਜੀ।
ਹੁਣ ਉਹ ਮਾਮਲਾ ਹੈਗਾ ਫਸੀਲ ਨਾਲ ਜੁੜਿਆ ਹੋਇਆ। ਜਥੇਦਾਰ ਸਾਹਿਬ ਕਹਿੰਦੇ ਕਿਉਂਕਿ ਉਹ ਫਸੀਲ ਦਾ ਮਾਮਲਾ ਇਸ ਕਰਕੇ ਉੱਥੇ ਨਹੀਂ ਉਹਨਾਂ ਨੂੰ ਕੀਤਾ ਗਿਆ। ਤੇ ਨਿੱਜੀ ਤੌਰ ਤੇ ਕਿਸ ਤਰ੍ਹਾਂ ਹੁਣ ਕੁਝ ਵਿਦਵਾਨਾਂ ਵੱਲੋਂ, ਮੀਡੀਆ ਵੱਲੋਂ ਇਹ ਸਵਾਲ ਵੀ ਉਠਾਏ ਜਾ ਰਹੇ, ਜੇ ਫਸੀਲ ਤੇ ਨਹੀਂ ਕਿਸੇ ਪਤਿਤ ਸਿੱਖ ਨੂੰ ਬੁਲਾਇਆ ਜਾ ਸਕਦਾ ਤਾਂ ਫਿਰ ਸਕੱਤਰੇਤ ਦੇ ਦਫ਼ਤਰ 'ਚ ਕਿਵੇਂ ਬੁਲਾਇਆ ਜਾ ਸਕਦਾ? ਖੈਰ, ਇਹ ਧਾਰਮਿਕ ਮਾਮਲੇ ਦਾ ਜਵਾਬ ਸੰਬੰਧਿਤ ਧਿਰਾਂ ਹੀ ਦੇਣਗੀਆਂ, ਪਰ ਜਿੱਥੋਂ ਤੱਕ ਸਵਾਲ ਵਿਵਾਦਾਂ ਦਾ ਹੈ, ਵਿਵਾਦ ਲਗਾਤਾਰ ਇਹਨਾਂ ਮੁੱਦਿਆਂ ਤੇ ਉੱਠ ਰਿਹਾ, ਕੌਣ ਸਹੀ ਹੈ ਕੌਣ ਗਲਤ ਹੈ, ਇਹ ਆਉਣ ਵਾਲੇ ਸਮੇਂ 'ਚ ਹੀ ਨਿਬੇੜਾ ਹੋਏਗਾ।
ਜੀ।
ਜਿੱਦਾਂ ਆਪਾਂ ਅਕਸਰ ਇਸ ਮੁੱਦੇ ਤੇ ਗੱਲ ਕਹਿੰਦੇ ਹੁੰਦੇ ਹਾਂ, ਇੰਨਾ ਜ਼ਰੂਰ ਦੁਨੀਆ ਭਰ 'ਚ ਬੈਠਾ ਸਿੱਖ ਪੰਜਾਬੀ ਭਾਈਚਾਰਾ ਇਹ ਜ਼ਰੂਰ ਜਾਣਨਾ ਚਾਹੁੰਦਾ ਹੈ ਕਿ ਆਖਰਕਾਰ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਹੈ। 328 ਸਰੂਪਾਂ ਦੇ ਲਾਪਤਾ ਹੋਣ ਦਾ ਸੱਚ ਕੀ ਹੈ?
ਬਿਲਕੁਲ
ਐਸਜੀਪੀਸੀ ਕੋਲੇ ਸੱਚ ਆ, ਉਹ ਵੀ ਸਾਹਮਣੇ ਆਵੇ, ਔਰ ਸਿੱਟ ਦੇ ਰਾਹੀਂ ਜਿਹੜੇ ਜਾਂਚ ਰਾਹੀਂ ਜੋ ਕੁਝ ਵੀ ਸਾਹਮਣੇ ਆਉਂਦਾ ਉਹ ਵੀ ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਆਖਰ ਇਹਦੇ 'ਚ ਸੱਚਾਈ ਸੀ ਜਾਂ ਨਹੀਂ ਸੀ। ਫਿਰ ਜੇ ਸੱਚਾਈ ਸੀ ਤਾਂ ਐਸਜੀਪੀਸੀ ਵੱਲੋਂ ਕਿਉਂ ਸਵਾਲ ਉਠਾਏ ਗਏ, ਜੇ ਸੱਚਾਈ ਨਹੀਂ ਸੀ ਤਾਂ ਫਿਰ ਕਿਉਂ ਸਿੱਟ ਜਾਂ ਜਾਂਚ ਬਿਠਾਈ ਗਈ? ਜੀ।
ਜੀ, ਅੱਗੇ ਵਧਦੇ ਹਾਂ ਸਿੱਧੂ ਸਾਹਿਬ, ਕਿਸਾਨਾਂ ਦੀ ਗੱਲ ਕਰਾਂਗੀ। ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਵੱਲੋਂ ਸਰਕਾਰ ਨਾਲ ਗੱਲ ਕੀਤੀ ਜਾ ਰਹੀ ਹੈ, ਕਿਸਾਨੀ ਮੰਗਾਂ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ। ਕੀ ਲੱਗਦਾ ਸਰ ਵੀ ਕੀ ਨਤੀਜਾ ਹੋਏਗਾ ਇਸ ਗੱਲਬਾਤ ਦਾ?
ਬਿਲਕੁਲ, ਪਿਛਲੇ ਦਿਨਾਂ ਤੋਂ ਆਪਾਂ ਦੇਖਦੇ ਹਾਂ ਲਗਾਤਾਰ ਕਿਸਾਨ ਮੰਗਾਂ ਲੈ ਕੇ ਵੱਖ-ਵੱਖ ਜਥੇਬੰਦੀਆਂ ਅੰਦੋਲਨ, ਕੁਝ ਮੰਗਾਂ ਦਾ ਕੇਂਦਰ ਨਾਲ ਸੰਬੰਧ ਹੈ, ਕੁਝ ਪੰਜਾਬ ਸਰਕਾਰ ਨਾਲ ਸੰਬੰਧ ਹੈ। ਹੁਣ ਜਿਸ ਮੀਟਿੰਗ ਦਾ ਜ਼ਿਕਰ ਕੀਤਾ ਸਰਵਣ ਸਿੰਘ ਪੰਧੇਰ ਕੱਦਾਵਰ ਹੈ, ਕਿਸਾਨ ਆਗੂ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਯੋਧੇ ਹੈ, ਪਿਛਲੇ ਲੰਬੇ ਸਮੇਂ ਤੋਂ ਦਿੱਲੀ ਅੰਦੋਲਨ ਵੀ ਲੜਿਆ ਉਹਨਾਂ ਨੇ, ਤੇ ਅੱਜ ਉਹਨਾਂ ਦੀ ਅਗਵਾਈ ਹੇਠ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਜਿਹੜੇ ਮੁੱਦੇ ਉਠਾਏ ਗਏ ਹੈ, ਇੱਕ ਤਾਂ ਸਿੱਧਾ ਜਿਹਾ ਮੁੱਦਾ ਇਹ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਜਦੋਂ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਉਹਨਾਂ ਦੀ ਅਗਵਾਈ ਹੇਠ ਅੰਦੋਲਨ ਚੱਲਿਆ ਸ਼ੰਭੂ ਖਨੌਰੀ ਬਾਰਡਰ ਤੇ, ਉਸ ਵੇਲੇ ਜਦੋਂ ਉਸ ਅੰਦੋਲਨ ਨੂੰ ਉਖੇੜਿਆ ਗਿਆ, ਅੰਦੋਲਨ ਉੱਥੋਂ ਉੱਠਿਆ, ਤਾਂ ਕਿਹਾ ਜਾਂਦਾ ਕਿ ਵੱਡੀ ਗਿਣਤੀ 'ਚ ਟਰਾਲੀਆਂ, ਸਾਜੋ ਸਮਾਨ, ਲੰਗਰ, ਹੋਰ ਜ਼ਰੂਰੀ ਵਸਤਾਂ ਦੀ ਉੱਥੇ ਲੁੱਟਪਾਟ ਹੋਈ।
ਜੀ ਜੀ
ਕੌਣ ਲੈ ਗਏ? ਕੋਈ ਪੁਲਿਸ ਤੇ ਦੋਸ਼ ਲਾ ਰਿਹਾ, ਕੋਈ ਕਿਸੇ ਵਿਅਕਤੀਆਂ ਤੇ ਦੋਸ਼ ਲੱਗ ਰਿਹਾ, ਕਾਫੀ ਕੁਝ ਹੈ। ਹੁਣ ਸਰਵਣ ਸਿੰਘ ਪੰਧੇਰ ਨੇ ਅੱਜ ਮੀਡੀਆ 'ਚ ਕਿਹਾ ਕਿ 3 ਕਰੋੜ ਤੋਂ ਉੱਪਰ ਦਾ ਸਮਾਨ, ਟਰਾਲੀਆਂ, ਟਰੈਕਟਰ ਵਗੈਰਾ ਜਿਹੜੇ ਲਾਪਤਾ ਹੋਏ। ਅਸੀਂ ਕਹਿੰਦੇ ਮੁੱਦਾ ਉਹ ਵੀ ਉਠਾਵਾਂਗੇ, ਅੱਜ ਦੀ ਮੀਟਿੰਗ ਉਹਨਾਂ ਨੇ ਉਠਾਇਆ। ਔਰ ਦੂਜਾ ਜਿਹੜਾ ਹੈਗਾ ਬਿਜਲੀ ਸੋਧ ਬਿੱਲਾਂ ਦਾ ਮਾਮਲਾ ਹੈ। ਬਿਜਲੀ ਸੋਧ ਬਿੱਲਾਂ ਦਾ ਮਾਮਲਾ ਹਾਲਾਂਕਿ ਕੇਂਦਰ ਨਾਲ ਸੰਬੰਧਿਤ ਹੈ, ਪਰ ਪੰਜਾਬ ਦੇ ਰਾਹੀਂ ਪੰਜਾਬ 'ਚ ਵੀ ਕਿਹਾ ਜਾ ਰਿਹਾ ਕਿ ਪੰਜਾਬ ਇਸ ਦਾ ਵਿਰੋਧ ਕਰੇ। ਪਿਛਲੇ ਸਮੇਂ 'ਚ ਮਨਰੇਗਾ ਦੀ ਮੰਗ ਕੀਤੀ ਜਾ ਰਹੀ ਸੀ, ਮਨਰੇਗਾ ਦੀਆਂ ਸੋਧਾਂ ਦੇ ਖਿਲਾਫ।
ਜੀ
ਉਹਦੇ ਬਾਰੇ ਤਾਂ ਖੈਰ ਕਿਸਾਨ ਵੀ ਸੰਤੁਸ਼ਟ ਹੈ ਕਿ ਵੀ ਚਲੋ ਇੱਕ ਵਿਸ਼ੇਸ਼ ਸੈਸ਼ਨ ਹੋਇਆ, ਵਿਸ਼ੇਸ਼ ਸੈਸ਼ਨ 'ਚ ਪੰਜਾਬ ਵਿਧਾਨ ਸਭਾ ਨੇ ਰੱਦ ਕਰ ਦਿੱਤਾ ਕਿ ਸਾਨੂੰ ਪ੍ਰਵਾਨ ਨਹੀਂ ਕੀਤੀਆਂ ਹੋਈਆਂ ਸੋਧਾਂ। ਪਰ ਦੂਜੇ ਮੁੱਦੇ ਹੈ ਇਸ ਤਰ੍ਹਾਂ ਹੀ ਕਰਜ਼ੇ ਦਾ ਮਾਮਲਾ ਹੈ, ਕਿਸਾਨਾਂ ਤੇ ਕੇਸ ਬਣਨ ਦਾ ਮਾਮਲਾ ਹੈ, ਹੋਰ ਵੱਖ-ਵੱਖ ਮੁੱਦੇ ਹੈਗੇ ਹੈ ਸਿੱਧੇ ਤੌਰ ਤੇ ਜਿਹੜੇ ਕਿਸਾਨੀ ਮਾਮਲਿਆਂ ਨਾਲ ਜੁੜੇ ਹੋਏ, ਉਹਨਾਂ ਮੁੱਦਿਆਂ ਬਾਰੇ ਅੱਜ ਗੱਲਬਾਤ ਹੋਈ ਹੈ। ਗੱਲਬਾਤ ਦਾ ਫੌਰੀ ਤੌਰ ਤੇ ਨਿਪਟਾਰਾ ਤਾਂ ਕੋਈ ਹੁੰਦਾ ਨਹੀਂ। ਦੇਖਿਆ ਜਾਏਗਾ ਕਿ ਸਰਕਾਰ ਨਾਲ ਜੋ ਗੱਲਬਾਤ ਹੋਈ ਹੈ, ਅਮਲੀ ਤੌਰ ਤੇ ਉਹਨਾਂ ਚੋਂ ਕਿਹੜੀਆਂ ਗੱਲਾਂ ਦੇ ਨਿਬੇੜੇ ਹੁੰਦੇ ਆ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਕਿਸਾਨ ਆਗੂਆਂ ਨਾਲ ਮੀਟਿੰਗ ਹੋਣੀ ਆਪਣੇ ਆਪ 'ਚ ਇੱਕ ਵੱਡਾ ਤੇ ਅਹਿਮ ਮੁੱਦਾ ਹੈ। ਸਰਕਾਰ ਵੀ ਚਾਹੁੰਦੀ ਹੋਈ ਕਿ ਮਾਮਲਾ ਨਿਬੜਨਾ ਚਾਹੀਦਾ, ਕਿਸਾਨ ਤਾਂ ਚਾਹੁੰਦੇ ਹੀ ਚਾਹੁੰਦੇ ਆ, ਪਰ ਗੱਲ ਇੱਥੇ ਆ ਕੇ ਨਿਬੜਦੀ ਹੈ ਕਿ ਕਿਹੜੇ ਮੰਗਾਂ ਦੇ ਉੱਤੇ ਸਹਿਮਤੀ ਬਣੀ ਹੈ ਤੇ ਕਿਹੜੀਆਂ ਮੰਗਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਸਾਨੂੰ ਅਮਲ 'ਚ ਆਉਂਦੀਆਂ ਨਜ਼ਰ ਆਉਣਗੀਆਂ।
ਜੀ
ਜੀ
ਜੀ, ਮਨਰੇਗਾ ਦੀ ਗੱਲ ਕੀਤੀ ਸੀ ਸਰ ਤੁਸੀਂ, ਮਨਰੇਗਾ ਤੇ ਹੀ ਅਗਲਾ ਸਵਾਲ ਪੁੱਛਾਂਗੀ। congress ਪਾਰਟੀ ਦੇ ਵੱਲੋਂ ਹੁਣ ਇਸ ਮਨਰੇਗਾ ਨੂੰ ਲੈ ਕੇ, ਮਨਰੇਗਾ ਦੀ ਸੋਧਾਂ ਦੇ ਖਿਲਾਫ ਆਵਾਜ਼ ਚੱਕੀ ਜਾ ਰਹੀ ਹੈ, ਤੇ ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਤਾਂ suniljakhar ਭਾਜਪਾ ਤੋਂ ਜਿਹੜੇ ਨੇ, ਉਹਨਾਂ ਵੱਲੋਂ ਵੀ ਵੀਜੀ ਰਾਮ ਜੀ ਐਕਟ ਦੇ ਹੱਕ ਵਿੱਚ ਖੜਨ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਨਾਲ ਦੀ ਨਾਲ ਕਹਿੰਦੇ ਆ ਵੀ congress ਪਾਰਟੀ ਨੇ ਕਿਹਾ ਵੀ ਉਹ 8 ਤੋਂ 12 ਤਰੀਕ ਤੱਕ ਵਿਰੋਧ ਪ੍ਰਦਰਸ਼ਨ ਕਰੇਗੀ, ਲੋਕਾਂ ਨੂੰ ਜਾਗਰੂਕ ਕਰੇਗੀ। ਤਾਂ ਇੱਥੇ ਕੀ ਲੱਗਦਾ ਹੈ ਸਰ ਵੀ ਭਾਜਪਾ ਨੂੰ ਹੁੰਗਾਰਾ ਮਿਲੇਗਾ ਜਾਂ ਵਿਰੋਧੀ ਪਾਰਟੀਆਂ ਨੂੰ?
ਦੇਖੋ, ਦੋ ਅਹਿਮ ਪਹਿਲੂ ਹੈ ਮਨਰੇਗਾ ਦੇ ਮੁੱਦੇ ਤੇ।
ਜੀ
ਭਾਜਪਾ ਕੌਮੀ ਪੱਧਰ ਤੇ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਹਿੱਤ 'ਚ ਲਿਆਂਦਾ ਹੈ। 125 ਦਿਨਾਂ ਦੇ ਰੁਜ਼ਗਾਰ ਦੀ ਗੱਲ ਕਰਦੇ ਆ, ਪਹਿਲਾਂ ਕਹਿੰਦੇ 100 ਦਿਨ ਸੀ। ਕਾਂਗਰਸ ਜਿਹੜੀ ਮੁੱਖ ਵਿਰੋਧੀ ਧਿਰ ਹੈ ਪਾਰਲੀਮੈਂਟ ਦੇ ਅੰਦਰ ਵੀ ਤੇ ਆਪਾਂ ਪੰਜਾਬ 'ਚ ਵੀ ਕਹਿ ਸਕਦੇ ਹਾਂ ਮੁੱਖ ਵਿਰੋਧੀ ਧਿਰ ਹੈ। ਕਾਂਗਰਸ ਦਾ ਕਹਿਣਾ ਇਹ ਹੈ ਕਿ ਪਹਿਲਾਂ ਜਿਹੜੇ 100 ਦਿਨ ਸੀ, 100 ਦਿਨ ਦਾ ਰੁਜ਼ਗਾਰ ਤਾਂ ਮਿਲਦਾ ਨਹੀਂ ਸੀ, 125 ਦਿਨਾਂ ਦਾ ਖਾਮਖਾ ਇੱਕ ਵਿਖਾਵਾ ਕੀਤਾ ਗਿਆ, ਰੁਜ਼ਗਾਰ ਤਾਂ 100 ਦਿਨ ਦਾ ਨਹੀਂ ਮਿਲਦਾ, 125 ਦਿਨਾਂ ਦਾ ਕਿੱਥੋਂ ਮਿਲੇਗਾ।
ਜੀ
ਦੂਜਾ ਇਹ ਸੀਗਾ, ਵੱਡੀ ਗੱਲ ਇਹਦੇ 'ਚ ਜਿਹੜਾ ਨੁਕਤਾ ਹੈਗਾ ਵਿੱਤੀ ਮਾਮਲਿਆਂ ਦਾ, ਉਹ ਹੈ ਕਿ ਕੇਂਦਰ ਹੁਣ 60% ਹਿੱਸਾ ਪਾਏਗਾ, ਸੂਬੇ ਪਾਉਣਗੇ 40% ਹਿੱਸਾ। ਪਹਿਲਾਂ ਕੇਂਦਰ ਪਾਉਂਦਾ ਸੀ 90%, ਸੂਬੇ 10%। ਹੁਣ ਪੰਜਾਬ ਦਾ ਤਰਕ ਹੈ, ਦੂਜੇ ਸੂਬਿਆਂ ਦਾ ਵੀ ਇਹੀ ਤਰਕ ਹੋਏਗਾ, ਸੁਭਾਵਿਕ ਹੈ, ਵੱਖਰੀ ਗੱਲ ਹੈ ਕਿ ਜਿਹੜੇ ਭਾਜਪਾ ਵਾਲੇ ਸੂਬੇ ਹੈ ਉਹ ਕੇਂਦਰ ਦੇ ਖਿਲਾਫ ਨਹੀਂ ਬੋਲਣਗੇ ਇਸ ਮੁੱਦੇ ਤੇ, ਵਿਰੋਧੀ ਧਿਰਾਂ ਨਾਲ ਗੱਲ ਕਰਦੀਆਂ ਕਰਦੀਆਂ। ਇਹ ਕਿਹਾ ਜਾ ਰਿਹਾ ਕਿ ਪਹਿਲਾਂ ਜਦੋਂ ਸੂਬਿਆਂ ਕੋਲ ਪੈਸਾ ਹੀ ਨਹੀਂ ਹੈਗਾ, ਪੈਸੇ ਦੇ ਸਾਰੇ ਸਰੋਤ ਆ ਕੇਂਦਰ ਕੋਲੇ ਹੈ, ਤੇ ਸੂਬੇ ਕਿੱਥੋਂ 40% ਹਿੱਸਾ ਪਾਉਣਗੇ ਜਦੋਂ 40% ਹਿੱਸਾ ਹੀ ਨਹੀਂ ਪਏਗਾ? ਤਾਂ ਮਨਰੇਗਾ ਦੇ ਨਾਂ ਤੇ ਚਾਹੇ ਜੀ ਰਾਮ ਜੀ ਦੇ ਨਾਂ ਤੇ ਇਹਨੂੰ ਐਕਟ ਰੱਖ ਲਓ, ਜੋ ਮਰਜ਼ੀ ਨਾਂ ਦੇ ਦਿਓ, ਜਦੋਂ ਪੈਸਾ ਹੀ ਨਹੀਂ ਹੋਏਗਾ ਤਾਂ ਸਕੀਮ ਚੱਲੀ ਕਿੱਥੇ? ਸੋ ਕਿਹਾ ਜਾ ਰਿਹਾ ਕਿ ਸਿੱਧੇ ਤੌਰ ਤੇ ਇਹ ਮਜ਼ਦੂਰਾਂ ਦੇ ਖਿਲਾਫ ਲਿਆਂਦਾ ਗਿਆ ਐਕਟ ਹੈ, ਜਿਹੜਾ ਕਿ ਅਸਲ ਦੇ ਵਿੱਚ ਮਜ਼ਦੂਰਾਂ ਦੇ ਹੱਕਾਂ ਤੇ ਛਾਪਾ ਹੈ ਔਰ ਜਮਹੂਰੀ ਅਧਿਕਾਰ ਜਿਹੜਾ ਉਹਨਾਂ ਤੋਂ ਖੋਇਆ ਜਾ ਰਿਹਾ। ਇਹਦੇ ਖਿਲਾਫ ਕਾਂਗਰਸ ਵੱਖ-ਵੱਖ ਸੂਬਿਆਂ 'ਚ ਔਰ ਪੰਜਾਬ 'ਚ ਜਿੱਦਾਂ ਤੁਸੀਂ ਜ਼ਿਕਰ ਹੀ ਕੀਤਾ ਕਿ 12 ਜਨਵਰੀ ਤੱਕ ਉਹਨਾਂ ਵੱਲੋਂ ਜਾਗਰੂਕਤਾ ਮੁਹਿੰਮ ਚਲਾਈ ਜਾਏਗੀ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਉਹ ਵੀ ਇਸ ਮੁੱਦਿਆਂ ਤੇ ਲੜਾਈ ਲੜ ਰਹੀਆਂ, ਉਹ ਵੀ ਕਹਿ ਰਹੀਆਂ, ਮਜ਼ਦੂਰ ਜਥੇਬੰਦੀਆਂ ਵੀ ਲੜਾਈ ਲੜ ਰਹੇ ਆ। ਪਰ ਭਾਰਤੀ ਜਨਤਾ ਪਾਰਟੀ ਹੈ, ਇਹ ਗੱਲ ਤੇ ਮੰਨਣੀ ਪਏਗੀ ਕਿ ਪੰਜਾਬ 'ਚ ਬਦਲੀਆਂ ਹੋਈਆਂ ਪਰਿਸਥਿਤੀਆਂ 'ਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਉਹ ਜਿਹੜੇ ਕੇਂਦਰ ਵੱਲੋਂ ਫੈਸਲੇ ਆਉਂਦੇ ਆ ਉਹਨਾਂ ਦੀ ਪੂਰਤੀ ਲਈ, ਉਹਨਾਂ ਦੀ ਹਮਾਇਤ ਦੇ ਵਿੱਚ ਹੁਣ ਬਕਾਇਦਾ ਮੁਹਿੰਮ ਚਲਾਈ ਜਾਂਦੀ ਹੈ। ਜਦੋਂ ਆਪਾਂ ਅੱਜ ਦਾ ਹੀ ਜ਼ਿਕਰ ਕਰਦੇ ਹਾਂ ਤਾਂ ਭਾਜਪਾ suniljakhar ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਆਪਣੇ ਹਲਕੇ 'ਚ ਯਾਨੀ ਫਾਜ਼ਿਲਕਾ ਜਾ ਕੇ ਜਿਹੜਾ ਹੈਗਾ ਉਹਨਾਂ ਨੇ ਅੱਜ ਇੱਕ ਕਾਨਫਰੰਸ ਕੀਤੀ ਹੈ, ਚੰਗੀ ਭਰਵੀਂ ਕਾਨਫਰੰਸ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਜੀ ਰਾਮ ਜੀ ਬਿੱਲ ਦੀ ਹਮਾਇਤ ਕੀਤੀ ਹੈ ਔਰ ਉਹਨਾਂ ਨੇ ਕਾਂਗਰਸ ਦੀ ਵੀ ਆਲੋਚਨਾ ਕੀਤੀ ਹੈ ਔਰ ਆਪ ਦੀ ਵੀ ਆਲੋਚਨਾ ਕੀਤੀ ਹੈ, ਇਸੇ ਤਰੀਕੇ ਨਾਲ ਸ਼੍ਰੋਮਣੀ akalidal ਦੀ ਵੀ ਆਲੋਚਨਾ ਕੀਤੀ ਹੈ।
ਜੀ
ਉਹ ਕਹਿੰਦੇ ਖਾਮਖਾ ਜਿਹੜਾ ਹੈਗਾ ਕੇਂਦਰ ਦੇ ਖਿਲਾਫ ਦੋਸ਼ ਮੜ੍ਹੇ ਜਾ ਰਹੇ ਆ, ਜਦੋਂ ਕਿ ਜਿਹੜਾ ਸੂਬੇ ਸਰਕਾਰਾਂ ਹੈਗੀਆਂ, ਖਾਸ ਤੌਰ ਪੰਜਾਬ ਦੀ ਵੀ ਗੱਲ ਕਰਦੇ ਆ ਕਿ ਪਿਛਲੇ ਸਮੇਂ 'ਚ ਰੁਜ਼ਗਾਰ ਤਾਂ ਆਪ ਨਹੀਂ ਦੇ ਸਕੇ, ਖਾਮਖਾ ਕੇਂਦਰ ਨੂੰ ਬਦਨਾਮ ਕਰੇ। ਨਜ਼ਰੀਆ ਹੈਗਾ ਭਾਰਤੀ ਜਨਤਾ ਪਾਰਟੀ ਦਾ। ਜੀ
ਜੀ ਸਿੱਧੂ ਸਾਹਿਬ, ਅਗਲੇ ਮੁੱਦੇ ਤੇ ਚੱਲਦੇ ਹਾਂ। ਅਖੀਰਲਾ ਮੁੱਦਾ ਹੈ, ਪਰ ਇਸ ਤੇ ਘੱਟ ਲਫ਼ਜ਼ਾਂ ਵਿੱਚ ਭਾਵੇਂ ਤੁਸੀਂ ਇਸ ਤੇ ਜਵਾਬ ਜ਼ਰੂਰ ਦਿਓ। ਹਿਮਾਚਲ ਸਰਕਾਰ ਦੀ ਗੱਲ ਕਰਦੀ ਹਾਂ। ਹੁਣ ਪਾਵਰ ਪ੍ਰੋਜੈਕਟ ਜਿਹੜੇ ਹਿਮਾਚਲ 'ਚ ਚੱਲ ਰਹੇ ਨੇ, ਉਸ ਨੂੰ ਲੈ ਕੇ ਹਿਮਾਚਲ ਸਰਕਾਰ ਨੇ ਸਵਾਲ ਚੱਕੇ ਨੇ ਤੇ ਕਿਹਾ ਹੈ ਵੀ ਅਸੀਂ ਜੋ ਬਿਜਲੀ ਸਪਲਾਈ ਇਹਨਾਂ ਤੋਂ ਜਾਂਦੀ ਹੈ ਪੰਜਾਬ ਨੂੰ, ਹਰਿਆਣਾ ਨੂੰ, ਰਾਜਸਥਾਨ ਨੂੰ, ਇਹਨਾਂ ਤੇ ਅਸੀਂ ਹੁਣ ਟੈਕਸ ਲਾਵਾਂਗੇ। ਇਸ ਬਾਰੇ ਕੀ ਕਹੋਗੇ ਸਰ?
ਕਹਿਣਾ ਕਿ ਇਹ ਨਵੀਂ ਛਿੰਗੜੀ ਛੇੜਤੀ ਹੈ ਹਿਮਾਚਲ ਵਾਲਿਆਂ ਨੇ।
ਜੀ।
ਦੇਖੋ, ਪਾਵਰ ਪ੍ਰੋਜੈਕਟ ਜਿਹੜੇ ਹੈਗੇ ਆ ਹਿਮਾਚਲ 'ਚ, ਉਹਨਾਂ ਤੇ ਸਿੱਧੇ ਤੌਰ ਤੇ ਸੈਸ ਲਾਉਣ ਦੀ ਗੱਲ ਕੀਤੀ ਹੈ। ਹੁਣ ਜਿਹੜੇ ਬਿਜਲੀ ਪ੍ਰੋਜੈਕਟ ਹੈ, ਕਈਆਂ 'ਚ ਉਹਨਾਂ ਨੂੰ ਬਿਜਲੀ ਜਾਂਦੀ ਹੈ ਰਾਜਸਥਾਨ ਨੂੰ, ਕਈਆਂ 'ਚ ਜਾਂਦੀ ਹੈ, ਕਿਉਂਕਿ ਭਾਖੜਾ ਡੈਮ ਕਾਮਨ ਪ੍ਰੋਜੈਕਟ ਹੈਗਾ, ਉੱਥੋਂ ਸਿੱਧੇ ਤੌਰ ਤੇ ਕੁਝ ਬਿਜਲੀ ਦਾ ਹਿੱਸਾ ਰਾਜਸਥਾਨ ਜਾਂਦਾ, ਪਾਣੀ ਵੀ ਜਾਂਦਾ ਹੈ, ਇੱਦਾਂ ਹੀ ਹਰਿਆਣਾ 'ਚ ਵੀ ਜਾਂਦਾ ਹੈ। ਉਹ ਕਹਿੰਦੇ 300 ਕਰੋੜ ਰੁਪਇਆ ਦਾ ਵਾਧੂ ਬੋਝ ਪਏਗਾ ਪੰਜਾਬ ਤੇ ਸੰਬੰਧਿਤ ਸੂਬਿਆਂ ਤੇ, ਜਿਹਦੀ ਅਦਾਇਗੀ ਕਰਨੀ ਹੋਏਗੀ। ਹੁਣ ਪੰਜਾਬ ਵਾਲਿਆਂ ਨੇ ਸਾਫ਼ ਇਨਕਾਰ ਦਿੱਤਾ। ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਅਮਰਿੰਦਰ ਗੋਇਲ, ਇਹਨਾਂ ਮੁੱਦਿਆਂ ਤੇ ਅਕਸਰ ਮੈਂ ਦੇਖਿਆ ਉਹ ਵੀ ਜ਼ਿਕਰ ਕਰਦੇ ਆ। ਉਹ ਕਹਿੰਦੇ ਵੀ ਇਹ congress ਇੱਕ ਪਾਸੇ ਤਾਂ ਪੰਜਾਬ ਹਿਤੈਸ਼ੀ ਬਣਦੀ ਹੈ, ਦੂਜੇ ਪਾਸੇ ਪਿਛਲੇ ਸਮੇਂ 'ਚ ਵੀ ਕਹਿੰਦੇ congress ਨੇ ਪੰਜਾਬ ਨੂੰ ਲੁੱਟਿਆ, ਤੇ ਆਹ ਵੀ ਤਾਂ ਕਹਿੰਦੇ ਲੁੱਟ ਵਾਲੀ ਗੱਲ ਆ, ਖਾਮਖਾਹ ਸਾਡੇ ਤੇ ਬੋਝ ਪਾਇਆ ਜਾ ਰਿਹਾ, ਕਿਉਂ ਅਸੀਂ ਸੈਸ ਦਿਆਂਗੇ। ਹੋ ਸਕਦਾ ਇਸ ਮਾਮਲੇ 'ਚ ਅਦਾਲਤ ਦਾ ਬੂਹਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਬੂਹਾ ਵੀ ਖੜਕਾਇਆ ਜਾਵੇ, ਪਰ ਇਸ ਸਥਿਤੀ ਦੇ ਵਿੱਚ ਦੂਜੇ ਸੂਬਿਆਂ ਦੇ ਪ੍ਰਤੀਕਰਮ ਤੇ ਨਹੀਂ ਆਏ, ਪਰ ਪੰਜਾਬ ਨੇ ਜ਼ਰੂਰ ਵਿਰੋਧ ਕੀਤਾ ਕਿ ਹਿਮਾਚਲ ਦਾ ਬਿਲਕੁਲ ਗਲਤ ਫੈਸਲਾ ਹੈ, ਮੰਨਣਯੋਗ ਨਹੀਂ ਹੈ।
ਜੀ
ਜੀ।
ਜੀ ਜੀ, ਅੱਜ ਲਈ ਇੰਨਾ ਹੀ। ਸਿੱਧੂ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਤੁਹਾਡਾ ਵੀ ਧੰਨਵਾਦ, ਸ਼ੁਕਰੀਆ।
ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, congress ਦੇ ਪ੍ਰਧਾਨ, ਪੰਜਾਬ ਵੱਲੋਂ congress ਦੇ ਪ੍ਰਧਾਨ rajawarring ਨੇ ਖੁੱਲ੍ਹੀ ਚੁਣੌਤੀ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੂੰ ਤੇ ਕਿਹਾ ਹੈ ਵੀ ਆਉਣ ਵਾਲੀ ਵਿਧਾਨ ਸਭਾ ਚੋਣਾਂ ਵਿੱਚ ਉਹ ਸੁਖਬੀਰ ਸਿੰਘ ਬਾਦਲ rajawarring ਦੇ ਖਿਲਾਫ ਖੜੇ ਹੋ ਕੇ ਦਿਖਾਉਣ, ਤਾਂ ਕਿ ਉਹਨਾਂ ਨੂੰ ਦਿਸ ਜੇ ਵੀ ਪੰਜਾਬ ਆਖਿਰ ਕਿਸ ਨੂੰ ਅਗਲੀ ਸਰਕਾਰ ਬਣਾਉਣਾ ਚਾਹੁੰਦਾ ਹੈ। ਇਸ ਬਾਰੇ ਅਗਲੇ ਐਪੀਸੋਡ ਵਿੱਚ ਚਰਚਾ ਕਰਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।